ਲਓ ਵੀ ਦੋਸਤੋ, ਸਭ ਤੋਂ ਪਹਿਲਾਂ ਤਾਂ ਲਓ ਰੱਬ ਦਾ ਨਾਂ, ਵਾਹਿਗੁਰੂ ਜੀ। ਤੇ ਆਹ ਹੁੰਦੀ ਆ ਬਈ ਐਮਪੀ ਦੀ ਕਣਕ, ਜਿਹੜੀ ਆਪਾਂ multi grain ਆਟੇ 'ਚ ਪਾਉਣੀ ਹੈ, ਤੇ ਇੱਕ ਐਮਪੀ ਦੀ ਕਣਕ ਦਾ ਜਿਹੜਾ ਆਪਾਂ ਸਪੈਸ਼ਲ ਆਟਾ ਬਣਾਉਣਾ। ਬ੍ਰਾਂਡ ਸਨ ਬ੍ਰਾਂਡ ਦੀ ਓਰੀਜਨਲ ਜਮਾ ਜਿਹੜੀ ਐਮਪੀ ਦੀ ਕਣਕ ਹੁੰਦੀ ਉਹ ਕਣਕ ਆ ਮਿੱਤਰੋ, ਜਮਾ ਓਰੀਜਨਲ ਐਮਪੀ ਦੀ ਕਣਕ। ਇਹ ਹੁਣ ਆਪਾਂ multi grain ਆਟਾ ਤਿਆਰ ਕਰਨ ਲੱਗੇ ਆ। ਅੱਜ ਪਹਿਲੇ ਦਿਨ ਚਲਾਉਣ ਲੱਗੇ ਆ। ਕੱਲ੍ਹ ਆਪਾਂ ਗੁਰੂ ਘਰ ਲਈ ਆਟਾ ਪੀਸਿਆ ਸੀ ਲੰਗਰ 'ਚ ਦੇਣ ਲਈ, ਅੱਜ multi grain ਆਟਾ ਤਿਆਰ ਕਰਾਂਗੇ। ਇਹਦੇ 'ਚ ਆਪਾਂ ਸੱਤ ਅਨਾਜ, ਸੱਤ ਚੀਜ਼ਾਂ ਪਾਵਾਂਗੇ, ਤੇ ਹੋ ਸਕਦਾ ਅੱਗੇ ਤੋਂ ਅੱਠ ਜਾਂ ਨੌ ਵੀ ਕਰ ਦਈਏ, ਉਹ ਲੋਕਾਂ ਦੀ ਡਿਮਾਂਡ ਤੇ ਆ। ਫਿਲਹਾਲ ਆਪਾਂ ਸੱਤ ਤੋਂ ਸ਼ੁਰੂ ਕਰਨੇ ਆ, ਕਿਉਂਕਿ ਸੱਤ ਅਨਾਜਾ ਹੀ ਵੱਜਦਾ ਤੁਰਿਆ ਆ ਸ਼ੁਰੂ ਤੋਂ। Multi grain ਆਟਾ ਆਪਣੇ ਸਿਆਣੇ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਸੱਤ ਅਨਾਜਾ ਹੁੰਦਾ ਇਹ, ਵਿੱਚ ਸੱਤ ਅਨਾਜ ਹੀ ਹੁੰਦੇ ਆ, ਸੱਤ ਅਨਾਜਾ ਵੱਜਦਾ ਇਹ 'ਚ। ਮਲ ਆਪਾਂ ਪਿਓਰ ਪਾਵਾਂਗੇ ਵੀਰੇ ਐਮਪੀ ਦੀ ਕਣਕ, ਮੱਕੀ, ਰਾਗੀ, ਜੌਂ, ਜਵਾਰ ਤੇ ਬਾਜਰਾ ਤੇ ਆਪਣੇ ਛੋਲੇ, ਛੋਲਿਆਂ ਦੀ ਦਾਲ, ਕਿਉਂਕਿ ਇਹਦੇ ਛੋਲਿਆਂ ਦੇ ਛਿਲਕੇ ਨਾਲ ਆਟਾ ਕਾਲਾ ਹੋ ਜਾਂਦਾ, ਤਾਂ ਕਰਕੇ ਆਪਾਂ ਛੋਲਿਆਂ ਦੀ ਦਾਲ ਪਾਵਾਂਗੇ। ਜੇ ਕਿਸੇ ਨੇ ਕਰਨਾ ਬੁੱਕ ਤਾਂ ਕਰ ਲਓ। ਤੇ ਪਹਿਲਾ ਆਰਡਰ ਆਪਣਾ ਅੱਜ ਚੱਲਿਆ ਬਾਈ ਬਠਿੰਡੇ। ਬਠਿੰਡੇ ਤੋਂ ਆਪਾਂ ਨੂੰ ਆਰਡਰ ਆਇਆ ਬਾਈ ਨੇ, ਕੱਲ੍ਹ ਆਪਾਂ ਵੀਡੀਓ ਪਾਈ ਸੀ ਦੇਖ ਕੇ ਪਹਿਲਾ ਆਰਡਰ ਆਇਆ ਆਪਣਾ, ਤੇ ਪਹਿਲਾ ਆਰਡਰ ਆਪਾਂ ਅੱਜ ਬਠਿੰਡੇ ਭੇਜਣ ਲੱਗੇ ਹਾਂ ਕੱਢ ਕੇ multi grain ਆਟਾ।